ਦੇਖੋ ਮਿੱਤਰੋ, ਤਿਆਰ ਆਪਣਾ ਪੱਖਾ ਜਿਹੜਾ ਪਹਿਲਾਂ ਬਣਾਉਂਦੇ ਹੁੰਦੇ ਸੀ ਛੋਟੇ ਹੁੰਦੇ। ਚਾਹ ਦੇਖੋ ਮਿੱਤਰੋ, ਕਿਉਂ ਇਹੋ ਜਿਹੀ ਚਾਹ ਆ ਤੇਰੀ ਓਏ। ਕਿਵੇਂ ਬਣੀ ਆ?
ਕੌਲਿਆਂ ਨਾਲ ਪੀ ਲਓ।
ਪੀ ਕੇ ਦੱਸ ਤੁਸੀਂ, ਘੁੱਟ ਭਰ ਕੇ ਦੱਸ ਕਿਵੇਂ ਬਣੀ ਆ?
ਵਧੀਆ।
ਵਧੀਆ ਬਣੀ ਪੂਰੀ। ਆ ਗਈ ਆਪਣੀ ਪੇਠਾ। ਪੇਠੇ ਵੀ ਛੋਟੇ ਛੋਟੇ ਹੋ ਰਹੇ ਆ ਤਿਆਰ। ਆ ਦੇਖੋ ਉਹ ਉਧਰ। ਆ ਜਾ ਬਬਲੀ, ਓ ਬਬਲੀ, ਆ ਜਾ, ਗੱਲਾਂ ਬਾਤਾਂ ਕਰਾਂਗੇ। ਇਹ ਹੋ ਰਿਹਾ ਦੋ, ਉਹ ਸੀ ਇੱਕ।
Welcome to my vlog. ਤੁਹਾਡਾ ਸਵਾਗਤ ਹੈ ਜੀ ਆਪਣੇ ਨਵੇਂ ਵਲੌਗ 'ਚ। ਅੱਜ ਹੈ ਜੀ ਆਪਣੇ ਵਲੌਗ ਦਾ 137ਵਾਂ ਦਿਨ ਮਿੱਤਰੋ। ਕਣਕ ਝਾਰ ਵਾਲੀ ਧੋਤੀ ਪਈ ਹੈ, ਠੀਕ ਹੈ। ਇਧਰ ਇਹਨੂੰ ਹੁਣ ਛੱਡ ਕੇ ਆਉਣਾ ਸਕੂਲ। ਲਾ ਕੀ ਖਾਇਆ ਜਾਂਦਾ, ਮੈਨੂੰ ਵੀ ਖਵਾ ਦੇ ਇੱਕ। ਮਿੱਠਾ ਹੈ? ਵਧੀਆ। ਹੁਣ ਇਹਨੂੰ ਛੱਡ ਕੇ ਆਉਣਾ ਜੀ ਸਕੂਲ। ਇਹਦਾ ਪੱਖਾ ਜਿਹਾ ਕੌਣ ਬਣਾਉਂਦਾ ਰਿਹਾ ਮਿੱਤਰੋ? ਤੂੰ ਬਣਾਉਂਦਾ ਰਿਹਾ? ਅਸੀਂ ਬਾਹਲਾ ਬਣਾਉਂਦੇ ਰਹੇ ਹਾਂ। ਦਿਖਾਵਾਂਗੇ ਅੱਜ ਦਰਸ਼ਕਾਂ ਨੂੰ ਬਣਾ ਕੇ। ਦੇਖੋ ਬਈ, ਅੱਕ ਦਾ ਬੂਟਾ ਇਹ, ਆਹ ਫੁੱਲ ਲੱਗੇ ਨੇ। ਇਹਦਾ ਪੱਖਾ ਬਣਾ ਕੇ ਦਿਖਾਵਾਂਗੇ ਤੁਹਾਨੂੰ। ਆਹ ਤੋੜ ਦੇ, ਆਹ ਤੋੜ ਦੇ, ਠੀਕ ਹੈ। ਇਹਦਾ ਪੱਖਾ ਜਿਹਾ ਬਣਾ ਕੇ ਦਿਖਾਵਾਂਗੇ ਤੁਹਾਨੂੰ ਸੂਲਾਂ ਜਿਹੀਆਂ ਨਾਲ। ਛੋਟੇ ਹੁੰਦੇ ਬਣਾਉਂਦੇ ਹੁੰਦੇ ਸੀ। ਆਹ ਲਿਆਂਦੀਆਂ ਬਈ, ਸੂਲਾਂ ਵੀ ਪਾਲ ਲਿਆਂਦੀਆਂ ਤੇ ਉਹ ਫੁੱਲ ਜੇ ਵੀ ਤੁਹਾਨੂੰ ਦਿਖਾਵਾਂਗੇ ਬਣਾ ਕੇ। ਇੱਥੇ ਧਰ ਦਈਏ, ਜਦੋਂ ਥੋੜਾ ਜਿਹਾ ਵਿਹਲੇ ਹੋਏ, ਕੱਖ ਕੁੱਖ ਵੱਢ ਕੇ ਨਾ, ਫੇਰ ਤੁਹਾਨੂੰ ਬਣਾ ਕੇ ਦਿਖਾਵਾਂਗੇ ਵੀ ਪੱਖਾ ਕਿਵੇਂ ਬਣਦਾ ਹੁੰਦਾ। ਵੱਢ ਤੇ ਬਾਈ ਕੱਖ, ਹੁਣ ਤਾਂ ਆਪਾਂ ਦੋ ਪੰਡਾਂ ਹੀ ਵੱਢਦੇ ਹੁੰਦੇ ਨੇ, ਘੱਟ ਨੇ। ਹੁਣ ਵਿਹਲੇ ਸੀ ਮਿੱਤਰੋ, ਪੱਖਾ ਜਿਹਾ ਬਣਾ ਕੇ ਦਿਖਾਉਣੇ ਤੁਹਾਨੂੰ, ਇੱਥੋਂ ਲੈ ਕੇ ਜਾਂਦੇ ਆ। ਆਹ ਸੀ ਬਈ, ਚੱਕ ਲਿਆਂਦੀਆਂ ਸਾਰੀਆਂ ਚੀਜ਼ਾਂ, ਨਾਲੇ ਉਹਦਾ ਅੱਕਾਂ ਜਿਹੇ ਦੇ ਫੁੱਲ ਜੇ, ਸੂਲਾਂ ਤੇ ਆਹ ਕਣਕ ਦਾ ਨਾੜ ਜਿਹਾ। ਹੁਣ ਬਣਾ ਕੇ ਦਿਖਾਵਾਂਗੇ ਤੁਹਾਨੂੰ ਪੱਖਾ ਜਿਹਾ, ਉਹ ਜਿਹੜਾ ਅੱਗੇ ਬਣਾਉਂਦੇ ਹੁੰਦੇ ਸੀ। ਆਹ ਦੇਖੋ, ਓਲੀਆਂ ਜਿਹੀਆਂ ਕਿਵੇਂ ਕਰਦੀਆਂ ਨੇ ਬਾਈ, ਪੂਰਾ ਗਾਹ ਪਾਉਂਦੀਆਂ ਨੇ। ਉਹ ਲੰਘ ਗਈਆਂ। ਦੇਖ, ਪਹਿਲਾਂ ਛੋਟੇ ਹੁੰਦੇ ਬਣਾਉਂਦੇ ਹੁੰਦੇ, ਮੈਂ ਕਿਹਾ ਯਾਦਾਂ ਤਾਜ਼ੀਆਂ ਕਰ ਲਈਏ। ਆਹ ਛੋਟੀਆਂ ਛੋਟੀਆਂ ਚੀਜ਼ਾਂ 'ਚ ਖੁਸ਼ੀ ਭਾਲਦੇ ਆ ਬਾਈ। ਹੁਣ ਜਿਹੜੀ ਗੱਲ ਆ, ਇਹ ਚੀਜ਼ਾਂ ਤੋਂ ਦੂਰ ਹੋ ਗਏ ਸੀ। ਦਿਖਾਉਣੇ ਆ ਬਣਾ ਕੇ ਤੁਹਾਨੂੰ ਪੱਖਾ। ਦੱਸਿਓ ਬਾਈ ਕਮੈਂਟ ਕਰਕੇ ਕੌਣ ਕੌਣ ਬਣਾਉਂਦਾ ਹੁੰਦਾ ਸੀ। ਐਂ ਜੁੜ ਗਿਆ ਮਿੱਤਰੋ ਇਹ। ਹੁਣ ਇਹਦਾ ਫੁੱਲ ਜਿਹਾ ਕੱਢ ਕੇ ਨਾ ਇੱਕ ਵਿੱਚੋਂ, ਇਹ ਦਿਖਾਉਣੇ ਤੁਹਾਨੂੰ ਬਣਾ ਕੇ ਪੂਰਾ। ਦੇਖੋ ਮਿੱਤਰੋ, ਤਿਆਰ ਆਪਣਾ ਪੱਖਾ ਜਿਹੜਾ ਪਹਿਲਾਂ ਬਣਾਉਂਦੇ ਹੁੰਦੇ ਸੀ ਛੋਟੇ ਹੁੰਦੇ।
ਆਹ ਖੇਡਾਂ ਹੁੰਦੀਆਂ ਸੀ ਭਾਈ ਅੱਗੇ ਸਾਡੀਆਂ। ਹੁਣ ਜਵਾਕ ਕੀ ਮੰਗਦੇ ਨੇ, ਕਦੇ ਕੀ ਮੰਗਦੇ ਨੇ। ਜਾਂ ਇੱਕ ਉਹ ਲਾਲ ਜਿਹੀ ਪੀਲੀ ਜਿਹੀ ਤੋੜ ਕੇ ਉਹਨੂੰ ਐਂ ਭੜਕਾਈ ਜਾਂਦੇ ਤੇ ਸਾਰਾ ਦਿਨ। ਉਹ ਵੀ ਦਿਖਾਵਾਂਗੇ ਤੁਹਾਨੂੰ ਵੀ ਕਿਵੇਂ ਬਣਾਉਂਦੇ ਹੁੰਦੇ ਸੀ। ਆਹ ਪੱਖਾ ਚੈੱਕ ਕਰੋ, ਉਹ ਜਦੋਂ ਫੂਕ ਮਾਰਦੇ ਹੋ।
ਕਰਮਨ ਨੂੰ ਦਿਖਾਵਾਂਗੇ ਜੀ, ਆ ਜਾਣ ਦੋ। ਰੱਖ ਦਿੰਦੇ ਐ ਨੇੜੇ ਸਹੁਰਿਆਂ ਦਾ ਸੁੱਖ ਆਉਂਦਾ ਬਾਈ।
ਪੋਚੇ ਕੰਨੇ ਲਾ ਕੇ ਲੀੜਾ ਕੱਪੜਾ ਧੋ ਕੇ ਆ ਗਏ।
5 ਮਿੰਟਾਂ 'ਚ ਹੈ
ਪੋਚੇ ਕੰਨੇ ਲਾ ਕੇ ਲੀੜਾ ਕੱਪੜਾ ਧੋ ਕੇ ਆ ਗਏ।
ਤੂੰ ਵੀ ਨੇੜਦਾ ਵੀ ਨਹੀਂ ਹੈ ਕੋਈ, 5 ਮਿੰਟਾਂ 'ਚ ਬੰਦਾ ਮੁੜ ਆਉਂਦਾ।
ਸੰਨੀ ਨੂੰ ਫੇਰ।
ਆਹ ਫਾਇਦਾ ਹੁੰਦਾ ਬਾਈ, ਮਿੰਟ ਚ ਲਾਇਆ ਨਾ। ਹੁਣ ਨਾਲੇ ਆਪਾਂ ਕਿਤੇ ਗੱਡੀ ਆਏ ਆ ਗਏ ਸੀ ਧਨੌਲੇ ਬਾਈ, ਮੈਂ ਨਾ ਗੱਡੀ ਜੀ ਦੇ ਟਾਇਰਾਂ 'ਚ ਹਵਾ ਜੀ ਚੈੱਕ ਕਰਾ ਲੈਣੇ ਆ। ਨਾਲੇ ਇੱਕ ਮਾੜੇ ਮੋਟੇ ਕੰਮ ਜੇ ਸੀ ਉਹ ਕਰ ਦਿੰਦੇ ਆ। ਇੱਕ ਆ ਬੈਂਕ ਜੀ 'ਚ ਕੰਮ ਸੀ ਮਿੱਤਰੋ, ਉਹ ਵੀ ਨਿਬੜ ਗਿਆ ਆਪਣਾ। ਹੁਣ ਧਨੌਲੇ ਆ ਮਾੜਾ ਜਿਹਾ ਹੋ ਜਾਂਦਾ ਬੁੜੀਆਂ ਬਣਾ ਔਖਾ ਬਾਈ। ਅੱਜ ਆਪ ਨੂੰ ਧਰਨੀ ਪੈ ਰਹੀ ਹੈ ਚਾਹ। ਚਾਹ ਦੇਖੋ ਕਹੀ ਜੀ, ਚਾਹ ਪੱਤੀ ਦੇਖੋ ਮਿੱਤਰੋ, ਬੱਤ ਆ ਪੂਰੀ ਜਮਾ। ਮਿੱਠਾ ਬਬਲੀ ਦੇਖ ਕਿੰਨਾ ਕੁ ਪੀਏਗਾ। ਸਿਰ ਜਾ ਦੁਖੀ ਜਾਂਦਾ ਸੀ ਯਾਰ, ਬਾਹਲਾ ਤਾਂ ਨਹੀਂ ਹੋ ਗਿਆ ਕੋਈ ਹੈ? ਆ ਜਾ ਯਾਰ, ਤੂੰ ਤਾਂ ਇੱਥੇ ਖੜ ਗਿਆ ਸੰਗਦਾ, ਇੰਨਾ ਨਾ ਸੰਗਿਆ ਕਰ। ਦੇਖੀ ਮਿੱਠਾ ਬਹੁਤ ਆ, ਮੈਨੂੰ ਘੱਟ ਲੱਗਦਾ ਯਾਰ। ਹੁਣ ਮਿੱਠੇ ਵਾਲੇ ਰਹੇ ਨਹੀਂ ਨਾ, ਜਿਹੜਾ ਪੀਣੇ ਸੀ ਵੱਧ ਮਿੱਠੇ ਪੀ ਲਏ ਪਹਿਲੀਆਂ ਚ। ਚਾਹ ਦੇਖੋ ਮਿੱਤਰੋ, ਕਿਉਂ ਇਹੋ ਜਿਹੀ ਚਾਹ ਆ ਤੇਰੀ ਓਏ। ਦੇਖ ਬਾਲੀ ਆ ਜਾਣ ਤੇ ਹੋਰ ਦੋਨੇ ਆਪਾਂ ਪੀਣ ਵਾਲੇ। ਬਬਲੀ ਬਹੁਤ ਟਾਈਮ ਬਾਅਦ ਆਇਆ ਜੀ ਅੱਜ। ਕੀ ਕਰਨਾ ਸੀ ਧਨੌਲੇ? ਬੈਟਰੀ ਉਹ ਕਰਨਾ?
ਆਹ ਦਿਖਾਉਣਾ 100।
ਉਹ ਸੱਚ ਹਾਂ। ਟਰੇਆਂ ਦੇਖੋ ਜੀ ਜੱਟਾਂ ਦੀਆਂ, ਥਾਲ ਚ ਹੀ ਲਿਆਇਆ। ਗਲਾਸ ਦੇਖੋ ਜੱਟਾਂ ਦੇ, ਕੌਲੀ ਨੇ, ਟੇਬਲ ਦੇਖ ਲਓ ਜੱਟਾਂ ਦਾ। ਹਾਂਜੀ ਬਬਲੀ ਜੀ, ਪੂਰੀ ਕਾਇਮ ਬਣੀ ਆ ਚਾਹ। ਕਿਵੇਂ ਬਣੀ ਆ?
ਕੌਲਿਆਂ ਨਾਲ ਪੀ ਲਓ।
ਪੀ ਕੇ ਦੱਸ ਤੁਸੀਂ, ਘੁੱਟ ਭਰ ਕੇ ਦੱਸ ਕਿਵੇਂ ਬਣੀ ਆ?
ਵਧੀਆ।
ਵਧੀਆ ਬਣੀ ਪੂਰੀ। ਆਈ ਆ ਬਾਈ ਫਿਰ ਚਾਹ ਦੇ ਤਾਂ ਕਰੇਗੀ ਆਪਾਂ, ਚਾਹ ਦੇ ਸ਼ੌਕੀਨ ਆ ਬਸ।
ਆਹ ਲੋਟ ਆ ਕੰਮ ਯਾਰ। ਆ ਜਾ ਬਬਲੀ, ਓ ਬਬਲੀ, ਆ ਜਾ, ਗੱਲਾਂ ਬਾਤਾਂ ਕਰਾਂਗੇ। ਆ ਬਾਈ ਲੋਟ ਆ ਯਾਰ, ਇਹ ਟਰੈਕਟਰ ਵਾਲਾ ਕੰਮ ਪੱਖਾ। ਕਿਵੇਂ ਆਇਆ ਫਿੱਟ ਤੇਰੇ ਕੰਮ ਕਿਵੇਂ ਆ ਇਹ? ਹੈਂ, ਪੱਕੇ ਨੂੰ ਲੋਟ ਆ ਯਾਰ। ਆ ਜਾ, ਆਪਾਂ ਤਾਂ ਉਧਰ ਹੀ ਆ ਜਾ। ਕੰਡ 'ਚ ਆਪਾਂ ਤਾਂ ਢੋਲ ਢੂਲ ਭਰੇ ਹੋਏ ਨੇ, ਭਰ ਲੈਣ ਦੇ ਇਹਨਾਂ ਨੂੰ। ਚੱਲੇ ਆ ਜੀ ਮੰਮੀ ਨੂੰ ਛੱਡਣ ਆਪਾਂ, ਅੱਡੇ ਤੱਕ ਹੀ ਛੱਡ ਕੇ ਆਵਾਂਗੇ ਬਸ, ਬੱਸ ਤੇ ਵਗ ਜੀ, ਪੱਕ ਹੋ ਜਾਂਦੀ ਹੈ। ਹੁਣ ਚੱਲੇ ਜੀ ਦੁੱਧ ਧਰਨ ਉੱਥੇ। ਸੂਰਜ ਵੀ ਲੱਗ ਗਿਆ ਸਿਪਣ ਮਿੱਤਰੋ। ਤੁਹਾਨੂੰ ਕੱਦੂ ਦਿਖਾਈਏ ਸੱਚ, ਕੱਦੂ ਦੇਖੋ ਬਣੀ ਜਾਂਦੇ ਨਾ, ਜਮਾਂ ਆਰਗੈਨਿਕ ਨੇ ਬਾਈ, ਜਮਾਂ ਬਿਨਾਂ ਰੇਹ ਸਪਰੇ ਤੋਂ। ਇਹ ਤੋਂ ਬਾਅਦ ਤਾਂ ਲੋਆਂ ਜਿਹੀਆਂ ਦਾ ਫੂਕਣ ਲੱਗ ਜਾਂਦੀਆਂ, ਦੇਖੋ। ਇਹ ਤੋਂ ਬਾਅਦ ਲੋਆਂ ਜਿਹੀਆਂ ਦਾ ਫੂਕਣ ਲੱਗ ਜਾਂਦੀਆਂ ਨੇ। ਹੋਰ ਦਿਖਾਉਣਾ ਪੇਠਾ ਆਪਣੀ, ਅੱਜ ਸਬਜ਼ੀ ਦਿਖਾਉਣਾ ਤੁਹਾਨੂੰ। ਆਹ ਕੇਲੇ ਵੀ ਪਕਾਵਾਂਗੇ ਥੋੜੇ ਦਿਨਾਂ ਤੱਕ, ਇਹ ਵੀ ਦਿਖਾਵਾਂਗੇ। ਇੱਕ ਉਹ ਉੱਥੇ ਗੁੱਸਾ ਹੋਇਆ ਪਿਆ, ਉਹ ਪਕਾਵਾਂਗੇ ਬਸ। ਕੱਲ ਨੂੰ ਲਿਆਉਂਗਾ ਮਸਾਲਾ ਜਿਹਾ, ਤੁਹਾਨੂੰ ਦਿਖਾਉਂਗਾ। ਨਾਰ ਦਾ ਵੀ ਆ ਵੱਢਣ ਵਾਲਾ, ਆਹ ਟੰਬਾ ਕੱਢ ਕੇ ਸਿੱਧਾ ਖੜਾ ਕਰਾਂਗੇ ਇਹਨੂੰ। ਫਲ ਬਹੁਤ ਹੈ ਇਹਦੀ, ਐਤਕੀ ਫਲ ਕੁੱਲ ਚੀਜ਼ ਨੂੰ ਵੀ ਬਹੁਤ ਆ, ਅੰਬਾਂ ਨੂੰ। ਆਹ ਨਾਸ਼ਪਤੀ ਦਾ ਬੂਟਾ ਲਿਆ ਕੇ ਲਾਇਆ ਸੀ, ਇਹਦਾ ਦੱਸੋ ਜੀ ਜੇ ਕਿਸੇ ਨੂੰ ਪਤਾ ਹੈ, ਤਾਂ ਤੋਂ ਸੁੱਕਦਾ ਹੀ ਆਉਂਦਾ। ਇੱਥੋਂ ਜਿਵੇਂ ਆਹ ਟਾਹਣੀ ਕੱਟ ਦਿੰਦੇ ਆ, ਫੇਰ ਇਹ ਹੋਰ ਥੱਲੇ ਵਗ ਜਾਂਦਾ। ਆਹ ਟਾਹਣੀ ਕੱਟ ਦਾਂਗੇ ਇੱਥੋਂ, ਫੇਰ ਥੱਲੇ ਵਗ ਜੂ, ਪਤਾ ਨਹੀਂ ਕੀ ਚੱਕਰ ਆ। ਇਹ ਦੱਸਿਓ ਜੇ ਕਿਸੇ ਨੂੰ ਪਤਾ ਹੋਵੇ। ਆ ਤੁਹਾਨੂੰ ਦਿਖਾਵਾਂ ਸੱਚ, ਉਧਰ ਇੱਕ ਕੱਦੂਆਂ ਦੀ, ਉਹ ਮੈਂ ਊਂ ਲਿਆ ਕੇ ਲਾਈ ਸੀ, ਉਹਨੂੰ ਬਹੁਤ ਕਦੇ। ਆਹ ਦੇਖੋ, ਐਂ ਬਣਦੇ ਸੀ ਕੱਦੂ। ਕੱਦੂ ਖਵਾਇਆ ਦਾ ਕਰੂ। ਇੱਕ ਇਹਦੀ 3D cutting ਜੀ ਹੁੰਦੀ ਹੈ, ਕਹਿੰਦੇ 3D cutting ਕਰਨੀ। ਮੇਲ ਫੀਮੇਲ ਫੁੱਲ ਜਿਹੇ ਹੁੰਦੇ ਨੇ, ਮਤਲਬ ਕਿ ਇੱਥੋਂ ਐਂ ਜੇ ਤੋੜਦੇ ਨੇ ਇਹਨੂੰ। ਆ ਗਈ ਆਪਣੀ ਪੇਠਾ, ਪੇਠੇ ਵੀ ਛੋਟੇ ਛੋਟੇ ਹੋ ਰਿਹਾ ਤਿਆਰ। ਆ ਦੇਖੋ, ਉਹ ਉਧਰ ਜੇ ਹੋ ਰਿਹਾ, ਦੋ ਉਹ ਸੀ ਇੱਕ, ਇੱਕ ਉਹ ਸੀ, ਐਂ ਤਿਆਰ ਹੋ ਰਿਹਾ ਪੇਠੇ ਵੀ। ਆ ਭਰਿੰਡੀ ਹੋ ਗਈ ਆਪਣੀ ਹਰੀ। ਆ ਦੇਖੋ ਭਰਿੰਡੀ ਹੋ ਗਈ ਨਾ। ਆ ਦੇਖੋ ਕੱਦੂ, ਆ ਇੱਧਰ ਨੂੰ ਚਾੜ ਦਿਆਂਗੇ। ਆਹ ਆ ਕਹਾਣੀ, ਇਹ 'ਚ ਗਮਾਰਾ ਲਾਵਾਂਗੇ। ਆ ਚੌਲਾ ਆਪਣਾ।
ਹੁਣ ਮਾਰਦੇ ਆ ਕੱਖਾਂ 'ਚ ਹੱਥ ਮਿੱਤਰੋ, ਨਿਬੜਿਆ ਕੰਮ। ਮੈਂ ਇਧਰ ਬੰਨ੍ਹਤੀ। ਮੰਮੀ ਬਹੁਤ ਸਾਰਾ ਲਵਾ ਕੇ ਗਈ ਆ, ਅੱਜ ਚਲੀ ਗਈ।